ਐਕਸਰਸਾਈਜ਼ ਤੋਂ ਬਾਅਦ ਆ ਕੇ ਇਸ ਪਲੇਟਫਾਰਮ ਤੇ ਆ ਕੇ ਆਰਾਮ ਕਰਦੇ ਆ ਤੇ ਆਰਾਮ ਕਰਨ ਤੋਂ ਬਾਅਦ ਜਿਹੜੀ ਕੋਈ ਰੋਜ਼ ਦੀ ਨਵੀਂ ਕੋਈ ਵਿਚਾਰ ਚਰਚਾ ਹੁੰਦੀ ਹੈ, ਉਸ ਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ। ਅੱਜ ਦੀ ਕੀ ਵਿਚਾਰ ਚਰਚਾ ਹੈ, ਇਸ ਬਾਰੇ ਸਾਡੇ ਸਤਿਕਾਰਯੋਗ ਹੀਰੇ ਵੈਲਫੇਅਰ ਕਲੱਬ ਦੇ ਮੈਂਬਰ ਗੋਪਾਲ ਵੋਹਰਾ ਜੀ ਦੱਸਣਗੇ ਅੱਜ ਕੀ ਖਾਸ ਚਰਚਾ।
ਸਰ, ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਚੀਫ ਪੈਟਰਨ ਸਰਦਾਰ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਦਾ ਅੱਜ ਮੈਰਿਜ ਐਨਵਰਸਰੀ ਹੈ। ਉਹਨਾਂ ਦੀ ਵਾਈਫ ਹਾਲਾਂਕਿ ਇੱਥੇ ਨਹੀਂ ਹੈਗੇ, ਬਟ ਉਹ ਵੀ ਉੱਥੇ ਬੈਠ ਕੇ ਸੈਲੀਬ੍ਰੇਸ਼ਨ ਕਰ ਰਹੇ ਆ। ਅਸੀਂ ਫੋਟੋ ਉਹਨਾਂ ਨੂੰ ਹੁਣੇ ਭੇਜਣੀ ਹੈ। ਸੋ ਇਹਨਾਂ ਨੂੰ ਬਹੁਤ ਬਹੁਤ ਵਧਾਈ। ਇਸ ਪਰਿਵਾਰ ਨੂੰ ਹਮੇਸ਼ਾ ਖੁਸ਼ੀਆਂ ਖੇੜੇ ਪ੍ਰਮਾਤਮਾ ਦਿੰਦਾ ਰਵੇ ਤੇ ਇਸੇ ਤਰ੍ਹਾਂ ਹੀ ਇਹ ਸਾਨੂੰ ਪਾਰਟੀ ਕਰਦੇ ਰਹਿਣ। ਇੱਕ ਪਾਰਟੀ ਇਹਨਾਂ ਨੇ ਮੰਨ ਲਈ ਹੈ ਵੀ 50ਵੀਂ ਸੈਲੀਬ੍ਰੇਸ਼ਨ ਜਿਹੜੀ ਹੈ ਅਸੀਂ ਬਹੁਤ ਗ੍ਰੈਂਡ ਵੇ 'ਚ ਕਰਨੀ ਹੈ ਤੇ ਉਹਦੇ ਲਈ ਸਾਨੂੰ ਇੰਤਜ਼ਾਰ ਰਹੇਗਾ।
ਹਾਂਜੀ ਸਰਾਂ ਸਾਹਿਬ।
ਸਾਡੇ ਵੱਡੇ ਭਾਈ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਨੂੰ ਉਹਨਾਂ ਦੀਆਂ 48ਵੀਂ ਮੈਰਿਜ ਐਨਵਰਸਰੀ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਹਮੇਸ਼ਾ ਮਿਹਰ ਭਰਿਆ ਹੱਥ ਰੱਖ ਕੇ ਤੰਦਰੁਸਤ ਜੀਵਨ ਬਖਸ਼ੇ।
ਪ੍ਰੋਫੈਸਰ ਸਾਹਿਬ ਕੋਲ ਅਸੀਂ ਬਾਅਦ ਵਿੱਚ ਆਵਾਂਗੇ, ਪਹਿਲਾਂ ਅਸੀਂ ਆਮ ਆਦਮੀ ਪਾਰਟੀ ਪ੍ਰਚਾਰ ਸਕੱਤਰ ਬਿੱਟਾ ਨੂਰਲਾ ਜੀ।
ਸਾਡੇ ਭੀਸ਼ਮ ਪਿਤਾਮਾ ਨੇ ਸਰ ਜੀ, ਤੇ ਇਹਨਾਂ ਦੀ ਸਾਰੀ ਦਿਸ਼ਾ ਨਿਰਦੇਸ਼ਕ ਹੈਗੀ ਸਾਰੀ, ਤੇ ਇਹਨਾਂ ਦਿਸ਼ਾ ਨਿਰਦੇਸ਼ ਦੇ ਵਿੱਚ ਚੱਲ ਕੇ ਇਹਨਾਂ ਨੂੰ ਮਤਲਬ ਮੈਰਿਜ ਐਨਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਪਰਮਾਤਮਾ ਚੜ੍ਹਦੀ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਬੱਚੇ।
ਹਾਂ, ਸਾਡੇ 'ਚ ਪਹੁੰਚੇ ਬੇਟਾ, ਉਹ ਵੀ ਮੁਬਾਰਕਬਾਦ ਦੇਣਗੇ।
ਹੈਪੀ ਮੈਰਿਜ ਐਨਵਰਸਰੀ ਜੀ, ਬਹੁਤ ਬਹੁਤ ਮੁਬਾਰਕਾਂ।
ਜੀ, ਹਾਂਜੀ।
ਸਰਦਾਰ ਦਰਸ਼ਨ ਸਿੰਘ ਸੰਧੂ ਜੀ ਸਾਡੇ ਕਲੱਬ ਦੇ ਚੀਫ ਪੈਟਰਨ, ਜਿਨ੍ਹਾਂ ਦੀ ਅੱਜ ਮੈਰਿਜ ਐਨਵਰਸਰੀ ਹੈ, ਅਸੀਂ ਦਿਲੋਂ ਤਹਿ ਦਿਲੋਂ ਉਹਨਾਂ ਨੂੰ ਮੁਬਾਰਕਬਾਦ।
ਜੀ।
ਸੰਧੂ ਸਾਹਿਬ ਨੂੰ ਤੇ ਮੈਡਮ ਨੂੰ ਬਹੁਤ-ਬਹੁਤ ਮੁਬਾਰਕਾਂ। ਮੈਡਮ ਉੱਥੇ ਜ਼ਰੂਰ ਕਹਿੰਦੇ ਹੋਣਗੇ ਬੈਠੇ, ਸੋਹਣੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਕਰ ਛਤਰੀ ਦੀ ਛਾਂ ਵਿੱਚ ਛਾਵੇਂ ਬਹਿ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
ਹੀਰੇ ਵੈਲਫੇਅਰ ਕਲੱਬ ਦੇ ਮੁੱਖ ਸਰਪ੍ਰਸਤ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੀ ਅੱਜ 48ਵੀਂ ਮੈਰਿਜ ਐਨਵਰਸਰੀ ਹੈ ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਧੰਨਵਾਦ।
ਜੀ।
ਹੀਰੇ ਵੈਲਫੇਅਰ ਕਲੱਬ ਦੇ ਚੀਫ ਪੈਟਰਨ ਸਰਦਾਰ ਦਰਸ਼ਨ ਸਿੰਘ ਸੰਧੂ ਨੂੰ ਉਹਨਾਂ ਦੀ ਮੈਰਿਜ ਐਨਵਰਸਰੀ ਤੇ ਬਹੁਤ ਬਹੁਤ ਮੁਬਾਰਕਾਂ।
ਜੀ।
ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ।
ਜੀ।
ਮੁਬਾਰਕਾਂ, ਸੰਧੂ ਸਾਹਿਬ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। Thank you.
ਜੀ।
ਸਾਡੇ ਕਲੱਬ ਦੇ ਚੀਫ ਪੈਟਰਨ ਸੰਧੂ ਸਾਹਿਬ ਸਾਡੇ ਰਿਸਪੈਕਟਡ ਦੋਸਤ ਹੈ ਔਰ ਇਹਨਾਂ ਦੀ ਅੱਜ ਮੈਰਿਜ ਐਨੀਵਰਸਰੀ ਹੈ ਔਰ ਉਹਨਾਂ ਦੀਆਂ ਬਹੁਤ ਬਹੁਤ ਵਧਾਈਆਂ। ਸਾਰਾ ਪਰਿਵਾਰ ਖੁਸ਼ੀਆਂ ਖੇੜੇ ਚ ਰਹੇ।
ਜੀ।
ਸਾਡੇ ਚੀਫ ਪੈਟਰਨ ਬਾਅਦ ਚ, ਸਾਡੇ ਉਸਤਾਦ ਜੀ ਇਹ ਪਹਿਲਾਂ, ਇਹਨਾਂ ਨੂੰ ਮੈਰਿਜ ਐਨਵਰਸਰੀ ਦੀਆਂ ਲੱਖ ਲੱਖ ਮੁਬਾਰਕਾਂ।
ਜੀ ਬਤਾਓ।
ਸਾਡੇ ਚੀਫ ਪੈਟਰਨ ਜੀ ਨੂੰ
ਮੈਰਿਜ ਐਨੀਵਰਸਰੀ ਤੇ ਬਹੁਤ ਬਹੁਤ ਵਧਾਈਆਂ ਜੀ।
ਜੀ।
ਸੰਧੂ ਸਾਹਿਬ ਨੂੰ ਮੈਰਿਜ ਐਨੀਵਰਸਰੀ ਦੀਆਂ ਬਹੁਤ ਬਹੁਤ ਵਧਾਈਆਂ ਤੇ ਪਰਿਵਾਰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹੇ।
ਜੀ।
ਸਾਡੇ ਕਲੱਬ ਦੇ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਸੰਧੂ ਕੋਚ ਸਾਹਿਬ ਨੂੰ ਮੈਰਿਜ ਐਨੀਵਰਸਰੀ ਦੀਆਂ ਬਹੁਤ ਲੱਖ ਲੱਖ ਵਧਾਈਆਂ।
ਜੀ।
ਪ੍ਰੋਫੈਸਰ ਦਰਸ਼ਨ ਸੰਧੂ ਨੂੰ ਉਹਨਾਂ ਦੀ ਹੈਪੀ ਮੈਰਿਜ ਐਨੀਵਰਸਰੀ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਮੇਰੇ ਸਤਿਕਾਰਯੋਗ ਪ੍ਰੋਫੈਸਰ ਦਰਸ਼ਨ ਸੰਧੂ ਜੀ ਨੂੰ ਤੇ ਉਹਨਾਂ ਦੀ ਧਰਮ ਪਤਨੀ ਨੂੰ ਮੈਰਿਜ ਐਨੀਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਤੇ ਇਸ ਤਰ੍ਹਾਂ ਹੀ ਅਸੀਂ 50ਵੀਂ ਵਰ੍ਹੇਗੰਢ ਮਨਾਉਣ ਦਾ ਜੋ ਅੱਜ ਸੰਧੂ ਸਾਹਿਬ ਨੇ ਕਿਹਾ, ਅਸੀਂ ਬੜੇ ਬੇਸਬਰੀ ਨਾਲ ਉਡੀਕ ਕਰਾਂਗੇ ਲਈ ਪਰਿਵਾਰ ਸਾਡੇ ਘਰੇ ਖੁਸ਼ੀਆਂ ਛੇਤੀ ਛੇਤੀ ਆਉਣ, ਅਸੀਂ ਮਨਾਈਏ ਉਹਨਾਂ ਨੂੰ।
ਲਓ ਜੀ, ਹੁਣ ਅਸੀਂ ਚੱਲਦੇ ਹਾਂ ਹੀਰੇ ਵੈਲਫੇਅਰ ਕਲੱਬ ਦੇ ਸਰਪ੍ਰਸਤ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ, ਜਿਨ੍ਹਾਂ ਦੀ ਅੱਜ ਮੈਰਿਜ ਐਨੀਵਰਸਰੀ ਹੈ, ਉਹ ਵੀ ਦੱਸਣਗੇ ਵੀ ਹੀਰੇ ਵੈਲਫੇਅਰ ਕਲੱਬ ਦੇ ਪਲੇਟਫਾਰਮ ਤੇ ਆ ਕੇ ਕੀ ਮਹਿਸੂਸ ਕਰਦੇ ਹੋ?
ਅੱਜ ਬੜੀ ਖੁਸ਼ੀ ਦੀ ਗੱਲ ਆ ਮੇਰੇ ਵਾਸਤੇ ਤਾਂ ਖਾਸ ਕਰਕੇ, ਤੇ ਮੈਂ ਮੈਡਮ ਨੂੰ ਵੀ ਸੁਨੇਹਾ ਭੇਜਦਾ ਵੀ ਇਹ ਪੁਰਾਣੇ ਦਿਨ ਯਾਦ ਕਰੋ, ਕਿਹੜੇ ਕਿਹੜੇ ਰੰਗਾਂ 'ਚ ਆਪਾਂ ਵਿਆਹ ਕਰਾਇਆ, ਉਹਦੀਆਂ ਹਿਸਟਰੀਆਂ ਜਿਹੜੀਆਂ ਦਿਲ 'ਚ ਹੀ ਸਾਂਝੀਆਂ ਕਰੋ, ਭਾਵੇਂ ਤੁਸੀਂ ਇੱਥੇ ਅਮਰੀਕਾ 'ਚ ਬੈਠੇ ਹੋ। ਤੇ ਇਸ ਦੇ ਨਾਲ ਹੀ ਮੈਂ ਹੀਰੇ ਵੈਲਫੇਅਰ ਕਲੱਬ ਦੇ ਸਾਰੇ ਭਰਾਵਾਂ ਨੂੰ, ਵੱਡਿਆਂ ਛੋਟਿਆਂ ਨੂੰ ਇੱਕ ਖੁਸ਼ੀ ਦਾ ਸੁਨੇਹਾ ਦਿੰਦਾ ਹੋਇਆ ਇਹ ਕਹਿੰਦਾ ਵੀ ਜਦੋਂ ਅਸੀਂ ਇਹ ਜਿਹੀਆਂ ਖੁਸ਼ੀਆਂ ਮਨਾਉਂਦੇ ਹਾਂ, ਇੱਕ ਦੂਜੇ ਨੂੰ ਸੁਨੇਹਾ ਦੇ ਦਿੰਦੇ ਹਾਂ ਕੌਣ ਕਿਹੜੀ ਪੋਜੀਸ਼ਨ 'ਚ ਹੈ, ਕਿਹੋ ਜਿਹਾ ਉਹਦਾ ਸਰੀਰ ਹੈ ਇੰਨੀ ਉਮਰ 'ਚ, ਤੇ ਕਿੱਥੇ ਕਿੱਥੇ ਹੈਗੇ ਅਸੀਂ, ਕੌਣ ਜਿਉਂਦਾ, ਕੌਣ ਤਕਲੀਫ 'ਚ ਹੈ। ਇਹ ਇੱਕ ਸੁਨੇਹੇ ਦਾ ਜਰੀਆ ਹੈ, ਹੋਰ ਕੋਈ ਗੱਲ ਨਹੀਂ। ਤੇ ਜਿਹੜਾ ਹੀਰੇ ਵੈਲਫੇਅਰ ਕਲੱਬ ਨੇ ਇਹ ਸਿਸਟਮ ਸ਼ੁਰੂ ਕੀਤਾ ਹੋਇਆ ਹੈ ਸਾਰਿਆਂ ਨੂੰ ਯਾਦ ਕਰਨ ਦਾ ਤੇ ਇਕੱਠੇ ਹੋਣ ਦਾ ਤਰੀਕੇ ਨਾਲ, ਤੇ ਸਾਰੇ ਵਧਾਈ ਦੇ ਪਾਤਰ ਆ ਤੇ ਇਹਨਾਂ ਦਾ ਬਹੁਤ ਧੰਨਵਾਦੀ ਵੀ ਹਾਂ ਮੈਂ। ਇਹਨਾਂ ਨੇ ਮੂੰਹ ਮਿੱਠਾ ਕਰਨ ਦਾ ਇੱਕ ਦੂਜੇ ਨਾਲ ਤੇ ਚਾਹ ਦੇ ਕੱਪ ਦਾ ਜਿਹੜਾ ਉਪਰਾਲਾ ਇਹਨਾਂ ਨੇ ਆਪ ਹੀ ਕੀਤਾ ਸਾਰਿਆਂ ਨੇ, ਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਮੈਂ ਚੱਲਦਾ ਸਾਡੇ ਸਤਿਕਾਰਯੋਗ ਵੋਹਰਾ ਸਾਹਿਬ ਕੋਲੇ ਔਰ ਬਿੱਟਾ ਨੂਲਾ ਜੀ ਕੋਲੇ, ਉਹਨਾਂ ਦਾ ਮੂੰਹ ਮਿੱਠਾ ਕਰਾ ਕੇ ਉਹਨਾਂ ਨੂੰ ਮੁਬਾਰਕਬਾਦ ਦੇਣਗੇ। ਹੋਏ ਸਾਡੇ ਆਮ ਆਦਮੀ ਪਾਰਟੀ ਪ੍ਰਚਾਰ ਸਕੱਤਰ ਬਿੱਟਾ ਨੂਲੇ। ਹਾਂਜੀ, ਇੱਧਰ ਜੀ, ਇੱਧਰ, ਇੱਧਰ। ਵਾਹ ਜੀ ਵਾਹ, ਵਾਹ ਜੀ ਵਾਹ। ਸਰਾਂ ਸਾਹਿਬ ਨੂੰ ਵੀ ਬੇਨਤੀ ਹੈ ਕਿ ਆ ਕੇ ਮੂੰਹ ਮਿੱਠਾ ਕਰਾਉਣ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਇੱਧਰ ਦੇਖੋ ਜੀ, ਇੱਧਰ, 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 ਵਾਹ ਵਾਹ ਜੀ ਵਾਹ, ਵਾਹ ਜੀ ਵਾਹ। ਸਾਡੇ ਸਾਰੇ ਸਾਥੀਆਂ ਨੇ, ਵਾਹ ਜੀ ਵਾਹ। ਲਓ ਜੀ, ਲਓ, ਇੱਧਰ ਦੇਖੋ ਜੀ, ਇੱਧਰ ਬੇਟੇ, ਇੱਧਰ, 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 ਵਾਹ ਜੀ ਵਾਹ, ਕਿਆ ਸ਼ਾਨਦਾਰ। ਲਓ ਜੀ, ਪ੍ਰੋਫੈਸਰ ਸਾਹਿਬ ਦਾ ਮੂੰਹ ਮਿੱਠਾ ਕਰਾ ਕੇ ਸਾਰਿਆਂ ਨੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਔਰ ਉਹਨਾਂ ਦੇ ਚੰਗੇਰੇ ਭਵਿੱਖ ਦੀ।